ਵਾਹਿਗੁਰੂ।
ਸਿੰਘ ਕਿਹੜੇ ਥਾਂ ਤੋਂ ਭਾਈ?
ਲਾਡੂਆ ਜੀ।
ਲਾਡੂਏ ਤੋਂ ਸਿੰਘ ਆਏ ਹੈ।
ਆਲਮ ਸਿੰਘ ਮਹਾਮਤ ਸਿੰਘ।
ਸਾਧ ਸੰਗਤ ਜੀ, ਜਰਾ ਸਿੰਘ ਦੇ ਸੂਰਮੇ ਕ੍ਰਿਸ਼ਨ ਭਗਵਾਨ ਜੀ ਦੇ ਨਾਲ ਜੰਗ ਕਰ ਰਹੇ ਹਨ ਅਤੇ ਭਾਈ ਖੜਗ ਸਿੰਘ ਸੂਰਮਾ ਯੋਧਾ ਜੰਗ ਕਰ ਰਿਹਾ ਹੈ। ਕੁਝ ਕੁ ਸੂਰਮੇ ਰਾਜਪੂਤਾਂ ਦੇ ਨਾਲ ਸਿੰਘ ਹੁੰਦੇ ਆ। ਗੁਰੂ ਸਾਹਿਬ ਸ਼ੀਂਹ ਸ਼ਬਦ ਦੇ ਥਾਂ ਉਹ ਬਿਰਜ ਭਾਸ਼ਾ ਸ਼ੀਂਹ ਕਹਿੰਦੇ ਹਨ। ਮਹਾਰਾਜ ਸਿੰਘ ਸ਼ਬਦ ਦੇ ਨਾਲ ਆਪਣੇ ਉਹਨਾਂ ਸ਼ਬਦਾਂ ਨਾਲ ਉਚਾਰ ਰਹੇ ਉਹਨਾਂ ਯੋਧਿਆਂ ਦੇ ਨਾਮ। ਖੜਗ ਸਿੰਘ ਦੇ ਨਾਲ ਜਰਾ ਸਿੰਘ ਦਾ ਦੋਸਤ ਸੀ, ਇਹਦੇ ਨਾਲ ਜੰਗ ਜਰਾ ਸਿੰਘ ਦੀ ਸਹਾਇਤਾ ਵਾਸਤੇ ਆਇਆ। ਜੰਗ ਹੋ ਰਿਹਾ ਜਾਦਵਾਂ ਦਾ ਸਾਰਿਆਂ ਦਾ।
ਸਵਈਆ ਬਾਲਮ ਸਿੰਘ ਮਹਾਮਤ ਸਿੰਘ।
ਕਲਗੀਧਰ ਜੀ ਕਹਿੰਦੇ ਇੱਕ ਬਾਲਮ ਸਿੰਘ,
ਮਹਾਮਤ ਸਿੰਘ।
ਇੱਕ ਮਹਾ ਸਿੰਘ, ਦੂਜਾ ਤੀਜਾ ਮਤ ਸਿੰਘ,
ਜਗਾ ਜਤ ਸਿੰਘ ਲੈ ਅਸ ਧਾਇਓ।
ਜੱਗਾ ਸਿੰਘ, ਜੱਤ ਸਿੰਘ ਤਲਵਾਰਾਂ ਲੈ ਕੇ ਦੌੜ ਕੇ ਰਾਜੇ ਆਏ
ਸਿੰਘ ਧਨੇਸ ਕਿਰਪਾਵਤ ਸਿੰਘ।
ਅਤੇ ਧਨੇਸ਼ ਸਿੰਘ, ਕਿਰਪਾਵਤ ਸਿੰਘ,
ਸੋ ਜੋਬਨ ਸਿੰਘ ਮਹਾਬਰ ਪਾਇਓ।
ਜੋਬਨ ਸਿੰਘ ਬੜਾ ਬਲ ਪਾਇਆ ਇਸ ਨੇ।
ਜੀਵਨ ਸਿੰਘ ਚੱਲਿਓ ਜਗ ਸਿੰਘ।
ਜੀਵਨ ਸਿੰਘ ਤੇ ਜੱਗ ਸਿੰਘ ਚੱਲ ਪਿਆ।
ਸਦਾ ਸਿੰਘ ਲੈ ਜਸ ਸਿੰਘ ਰਸਾਇਓ।
ਸਦਾ ਸਿੰਘ ਤੇ ਜਸ ਸਿੰਘ ਨੂੰ ਲੈ ਕੇ ਗੁੱਸੇ ਦੇ ਸਹਿਤ ਹੋਇਆ।
ਬੀਰਮ ਸਿੰਘ ਲੈ ਸ਼ਕਤੀ ਕਰਮੈ।
ਬੀਰਮ ਸਿੰਘ ਬਰਛੀ ਹੱਥ ਵਿੱਚ ਲੈ ਕੇ
ਖੜਗੇਸ਼ ਸੋ ਯੁੱਧ ਮਚਾਇਓ।
ਖੜਗ ਸਿੰਘ ਦੇ ਨਾਲ ਆ ਕੇ ਜੰਗ ਮਚਾਇਆ।
ਦੋਹਰਾ ਮੋਹਨ ਸਿੰਘ ਜਿਹ ਨਾਮ ਭਟ।
ਇਹ ਭਾਗਵਤ ਚ ਕਥਾ ਨਹੀਂ ਆਈ, ਕਲਗੀਧਰ ਸ਼ਿਵ ਸੰਹਿਤਾ ਵਿੱਚ ਜਿਹੜਾ ਰਾਜਿਆਂ ਦਾ ਜੰਗ ਹੈ ਉਹ ਹਜ਼ੂਰ ਨੇ ਨਿਰੂਪਣ ਕੀਤਾ। ਇੱਥੇ ਹੈ ਦਸਮ ਸਕੰਦ ਕਹਿ ਰਹੇ ਆਪ।
ਮੋਹਨ ਸਿੰਘ ਜਿਹ ਨਾਮ ਭਟ।
ਮੋਹਨ ਸਿੰਘ ਜੋ ਸੂਰਮੇ ਦਾ ਨਾਮ ਹੈ,
ਸੋ ਭਇਓ ਤਿਨ ਸੰਗ।
ਇਹ ਵੀ ਨਾਲ ਹੋ ਗਿਆ।
ਸ਼ਸਤਰ ਧਾਰ ਕਰ ਮੈਂ ਲੀਏ।
ਸ਼ਸਤਰ ਹੱਥ ਵਿੱਚ ਧਾਰ ਲਏ ਇਸਨੇ,
ਸਾਜਿਓ ਕਵਚ ਨਿਖੰਗ।
ਕਵਚ ਸੰਜੋ ਤੇ ਨਖੰਗ ਭੱਥਾ ਤੀਰਾਂ ਦਾ ਸਜਾ ਲਿਆ।
ਸੋਈਆ ਖੜਗੇਸ਼ ਬਲੀ ਕਹੋ ਸਿਆਮ ਭਨੈ।
ਖੜਗ ਸਿੰਘ ਸੂਰਮੇ ਨੂੰ ਗੁਰੂ ਕਲਗੀਧਰ ਜੀ ਦਾ ਇਹ ਮਾਤਾ ਉਹਦੇ ਲਾਡਲੇ ਨਾਮ ਰੱਖੇ ਹੋਏ ਹੈ। ਉਹ ਕਵ ਸੰਕੇਤ ਦੇ ਅੰਦਰ ਮਹਾਰਾਜ ਜੀ ਨੇ ਆਪ ਦਾ ਸੱਚੇ ਪਾਤਸ਼ਾਹ ਜੀ ਨੇ ਜਿਸ ਪ੍ਰਕਾਰ ਕਵੀ ਕੋਈ ਆਪਦਾ ਕੋਈ ਤਖੱਲਸ ਰੱਖ ਲੈਂਦਾ, ਕੋਈ ਮਹਾਰਾਜ ਸ਼ਾਮ ਤੇ ਰਾਮ ਤਖੱਲਸ ਰੱਖੇ ਹੋਏ ਆ ਕਵਿਤਾ ਵਿੱਚ। ਹਾਂਜੀ,
ਖੜਗੇਸ਼ ਬਲੀ ਕਹੋ ਸਿਆਮ ਭਨੈ।
ਖੜਗ ਸਿੰਘ ਨੂੰ ਗੁਰੂ ਕਲਗੀਧਰ ਜੀ ਕਹਿੰਦੇ ਹਨ,
ਸਭ ਭੂਪਨ ਬਾਨ ਪ੍ਰਹਾਰ ਕਰਿਓ ਹੈ।
ਸਾਰਿਆਂ ਰਾਜਿਆਂ ਨੇ ਮਿਲ ਕੇ ਤੀਰ ਚਲਾਉਣਾ ਕੀਤੇ।
ਠਾਂਡੋ ਰਹਿਓ ਦ੍ਰਿੜ ਭੂਪਰ ਮੇਰ ਸੋ।
ਸਮੇਰ ਪਰਬਤ ਵਾਂਗੂ ਖੜਗ ਸਿੰਘ ਧਰਤੀ ਦੇ ਉੱਤੇ ਇਸ ਤੇ ਰਿਹਾ, ਖੜਾ ਰਿਹਾ,
ਆਹਬ ਤੇ ਨਹੀਂ ਨਾਇਕ ਡਰਿਓ ਹੈ।
ਜੰਗ ਤੋਂ ਜਰਾ ਮਾਤਰ ਵੀ ਡਰਿਆ ਨਹੀਂ ਹੈ।
ਕੋਪ ਸੋ ਓਪ ਵੱਡੀ ਤਿਹ ਆਨਨ,
ਕੋਪ ਗੁੱਸੇ ਦੇ ਨਾਲ ਉਪਮਾ ਉਹਦੇ ਚਿਹਰੇ ਦੀ ਇੰਨੀ ਲਾਲੀ ਦੇ ਸਹਿਤ ਵੱਧ ਗਈ।
ਤਾ ਸ਼ਬ ਕੋ ਕਬ ਭਾਉ ਧਰਿਓ ਹੈ।
ਉਹਦੀ ਸੋਭਾ ਦਾ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਭਾਵ ਇਸ ਧਾਰਿਆ ਹੈ, ਜਾਣਨਾ ਕੀਤਾ ਪ੍ਰਮਾਣ।
ਰੋਸ ਕੀ ਆਗ ਪ੍ਰਚੰਡ ਭਈ,
ਮਾਨੋ ਇਹ ਦ੍ਰਿਸ਼ਟਾਂਤ ਦਿੰਦੇ ਆ, ਗੁੱਸੇ ਦੀ ਅੱਗ ਬਾਹਲੀ ਤਿੱਖੀ ਹੋ ਗਈ।
ਸਰ ਪੁੰਜ ਛੁੱਟੇ ਮਾਨੋ ਘਿਓ ਪਰਿਓ ਹੈ।
ਜਿਹੜੇ ਤੀਰ ਬਾਹਲੇ ਛੁੱਟ ਰਹੇ ਖੜਗ ਸਿੰਘ ਦੇ ਉੱਤੇ, ਇਹ ਮਾਨੋ ਅੱਗ ਦੇ ਜਗਾਉਣ ਵਾਸਤੇ ਘਿਓ ਪਿਆ ਹੈ ਆ ਕੇ।
ਸਵਈਆ ਜੋ ਦਲ ਹੋ ਹਰ ਬੀਰਨ ਕੇ ਸੰਗ,
ਜੋ ਕ੍ਰਿਸ਼ਨ ਜੀ ਦੇ ਸੂਰਮਿਆਂ ਦੇ ਨਾਲ ਦਾ ਦਲ ਸੀ,
ਸੋ ਤੋ ਕਛੂ ਅਰ ਮਾਰ ਲਇਓ ਹੈ।
ਉਹ ਤਾਂ ਕੁਛ ਕੁ ਮਾਰ ਲਏ ਦੁਸ਼ਮਣ।
ਫੇਰ ਅਯੋਧਨ ਮੈਂ ਰੁਪ ਕੈ,
ਫੇਰ ਜੰਗ ਦੇ ਵਿੱਚ ਰੋਕ ਕਰਕੇ ਖੜਗ ਸਿੰਘ ਸੂਰਮੇ ਨੇ
ਆਸ ਲਾਇ ਜੀ ਮੈਂ ਪੁਨ ਕੋਪ ਭਇਓ ਹੈ।
ਤਲਵਾਰ ਹੱਥ 'ਚ ਲੈ ਕੇ ਬੜਾ ਗੁੱਸੇ ਦੇ ਸਹਿਤ ਹੋਇਆ।
ਮਾਰ ਬਿਦਾਰ ਦਇਓ ਘਟ ਗਇਓ ਦਲ,
ਦਲ ਘਟ ਗਿਆ, ਜਾਦੂਆਂ ਦਾ ਮਾਰ ਕੇ ਖੰਡਾ ਦਿੱਤਾ ਸਾਰਿਆਂ ਨੂੰ ਹੁਸ਼ਿਆਰ ਹੋ ਕੇ।
ਸੋ ਕਬ ਕੇ ਮਨ ਭਾਉ ਨਇਓ ਹੈ।
ਹਜ਼ੂਰ ਕਹਿੰਦੇ ਸਾਡੇ ਮਨ 'ਚ ਇਹਦਾ ਦ੍ਰਿਸ਼ਟਾਂਤ ਫੁਰਿਆ ਨਵਾਂ,
ਮਾਨਹੁ ਸੂਰ ਪਰਲਾ ਕੋ ਚੜਿਓ,
ਮਾਨੋ ਸੂਰਜ ਹੀ ਪਰਲੋਂ ਕਾਲ ਦਾ ਚੜਿਆ ਤਪਾਉਣ ਵਾਸਤੇ।
ਜਲ ਸਾਗਰ ਕੋ ਸਭ ਸੂਕ ਗਇਓ ਹੈ।
ਸਮੁੰਦਰ ਦਾ ਪਾਣੀ ਸਾਰਾ ਸੁੱਕ ਗਿਆ ਹੈ। ਇਹ ਦਲ ਜਿਹੜਾ ਕ੍ਰਿਸ਼ਨ ਦਾ ਹੈ, ਸਮੁੰਦਰ ਦੇ ਪਾਣੀ ਵਾਂਗੂ ਸਾਰਾ ਸੁੱਕ ਗਿਆ ਹੈ।
ਪਿਰਥਮੈ ਤਿਨ ਕੀ ਭੁਜ ਕਾਟ ਦਈ,
ਪਹਿਲਾਂ ਤਾਂ ਉਹਨਾਂ ਰਾਜਿਆਂ ਦੀਆਂ ਬਾਹਾਂ ਕੱਟ ਦਿੱਤੀਆਂ ਖੜਗ ਸਿੰਘ ਨੇ,
ਫਿਰ ਕੇ ਤਿਨ ਕੇ ਸਿਰ ਕਾਟ ਦਏ।
ਫੇਰ ਉਹਨੇ ਦੁਬਾਰਾ ਉਹਨਾਂ ਦੇ ਸਿਰ ਕੱਟ ਦਿੱਤੇ।
ਪ੍ਰਥਮੈ ਤਿਨ ਕੀ ਭੁਜ ਕਾਟ ਦਈ, ਫਿਰ ਕੇ ਤਿਨ ਕੇ ਸਿਰ ਕਾਟ ਦਏ।
ਪਹਿਲਾਂ ਬਾਹਾਂ ਕੱਟ ਦਿੱਤੀਆਂ, ਫੇਰ ਫੇਰ ਕੇ ਉਲਟ ਕੇ ਸਿਰ ਉਹਨਾਂ ਦੇ ਕੱਟ ਦਿੱਤੇ।
ਰਥ ਬਾਜਨ ਸੂਤ ਸਮੇਤ ਸਭੈ,
ਰਥਾਂ ਤੇ ਘੋੜਿਆਂ ਤੇ ਸਵਾਈਆਂ ਦੇ ਸਮੇਤ ਸਾਰਿਆਂ ਨੂੰ।
ਕਬ ਸਿਆਮ ਕਹੈ ਰਨ ਬੀਚ ਛਏ।
ਕਲਗੀਧਰ ਜੀ ਕਹਿੰਦੇ ਜੰਗ ਵਿੱਚ ਸਾਰੇ ਨਾਸ਼ ਕਰ ਦਿੱਤੇ।
ਜਿਨ ਕੀ ਸੁਖ ਕੇ ਸੰਗ ਆਇਓ ਕਟੀ,
ਜਿਨ੍ਹਾਂ ਦੀ ਸੁਖ ਆਰਾਮ ਨਾਲ ਉਮਰ ਕੱਟੀ ਹੋਈ ਸੀ,
ਤਿਨ ਕੀ ਲੁੱਥ ਜੰਬਕ ਗੀਧ ਖਏ।
ਉਹਨਾਂ ਦੀਆਂ ਲੋਥਾਂ ਨੂੰ ਗਿੱਦੜ ਤੇ ਗਿਣਝਾਂ ਆਦਿ ਖਾਂਦੀਆਂ ਹਨ,
ਜਿਨ ਸਤਰ ਘਨੇ ਰਨ ਮਾਝ ਹਨੇ,
ਜਿਨ੍ਹਾਂ ਨੂੰ ਬੜੇ ਦੁਸ਼ਮਣ ਜੰਗ ਵਿੱਚ ਮਾਰੇ ਸਨ।
ਸੋ ਸੰਗਰ ਮੈਂ ਬਿਨ ਪ੍ਰਾਨ ਭਏ।
ਉਹ ਜੰਗ ਵਿੱਚ ਬਿਨਾਂ ਪ੍ਰਾਣਾਂ ਤੋਂ ਹੋ ਗਏ, ਐਸੀ ਹਾਲਤ ਹੋ ਗਈ।
ਸਵਈਆ ਦਵਾਦਸ ਭੂਪਨ ਕੋ ਹਨ ਕੈ,
ਇਉਂ 12 ਰਾਜੇ ਮਾਰਤੇ ਖੜਗ ਸਿੰਘ ਨੇ।
ਕਬ ਸਿਆਮ ਕਹੈ ਰਨ ਮੈਂ ਨਿਰਪ ਸਾਜਿਓ।
ਹਜ਼ੂਰ ਕਹਿੰਦੇ ਆ ਜੰਗ ਵਿੱਚ ਰਾਜਾ ਖੜਗ ਸਿੰਘ ਸਜ ਰਿਹਾ ਹੈ,
ਮਾਨਹੁ ਦੂਰ ਘਨੋ ਤਾਮ ਕੈ,
ਮਾਨੋ ਹਨੇਰਾ ਵਾਲਾ ਸੀ ਦੂਰ ਕਰਕੇ,
ਦਿਨ ਆਦਿਕ ਮੈਂ ਦਿਵਰਾਜ ਬਿਰਾਜਿਓ।
ਜਿਵੇਂ ਅੱਧੇ ਦਿਨ ਦੇ ਵਿੱਚ ਦੇਵਰਾਜ ਸੂਰਜ ਦਿਨ ਦਾ ਰਾਜਾ ਬਿਰਾਜਮਾਨ ਹੁੰਦਾ ਤੇ ਤਿੱਖੜ ਦੁਪਹਿਰ ਦਾ ਸੂਰਜ ਦਿੰਦਾ ਐ ਚਮਕ ਰਿਹਾ ਖੜਗ ਸਿੰਘ।
ਗਾਜਤ ਹੈ ਖੜਗੇਸ ਬਲੀ।
ਖੜਗ ਸਿੰਘ ਬਲੀ ਬੜਾ ਗੱਜ ਰਿਹਾ ਹੈ,
ਤੁਨ ਜਾ ਸੁਨ ਕੈ ਘਨ ਸਾਵਨ ਲਾਜਿਓ।
ਜਿਹਦੀ ਧੁਨੀ ਸੁਣ ਕੇ ਬੱਦਲ ਸੌਣ ਦਾ ਵੀ ਲੱਜਿਆ ਨੂੰ ਪ੍ਰਾਪਤ ਹੁੰਦਾ, ਇਹੀ ਜੀ ਗਰਜ ਕਰਦਾ ਖੜਗ ਸਿੰਘ
ਕਾਲ ਪਰਲੈ ਜਿਉ ਕਿਰਾਰਨ ਤੇ ਵੱਡ,
ਜੀ।
ਕਾਲ ਪਰਲੈ ਜਿਉ ਕਿਰਾਰਨ ਤੇ ਵੱਡ, ਮਾਨਹੁ ਨੀਰਦ ਕੋਪ ਕੈ ਗਾਜਿਓ।
ਉਹ ਜਿਵੇਂ ਸਾਧ ਸੰਗਤ ਜੀ ਪਰਲੋਂ ਦੇ ਸਮੇਂ ਸਮੁੰਦਰ ਕਿਨਾਰਿਆਂ ਤੋਂ ਵੱਧ ਕੇ ਸਾਰੀ ਧਰਤੀ ਨੂੰ ਦਬਾਉਣ ਵਾਸਤੇ ਮੁਲਕ ਨੂੰ ਜਿਵੇਂ ਉਛਲ ਪਵੇ, ਐ ਭਾਈ ਖੜਗ ਸਿੰਘ ਗੱਜ ਰਿਹਾ ਹੈ।
ਸਵਈਆ ਔਰ ਕਿਤੀ ਜਦ ਵੀਰ ਚਮੂ,
ਹੋਰ ਜਿਹੜੀ ਜਾਦਵਾਂ ਦੇ ਸੂਰਮਿਆਂ ਦੀ ਫੌਜ ਸੀ,
ਨਿਰਪ ਇਉ ਪੁਰਖਤ ਦਿਖਾਏ ਭਜਾਈ।
ਰਾਜੇ ਨੇ ਐਸਾ ਉਦਮ ਕਰਕੇ ਪੁਰਸ਼ਾਰਥ ਕਰਕੇ ਭਜਾਤੀ,
ਔਰ ਜਿਤੇ ਭਟ ਆਏ ਭਿਰੇ,
ਜਿੰਨੇ ਹੋਰ ਸੂਰਮੇ ਆ ਕੇ ਭਿੜੇ ਦੇ ਨਾਲ
ਤਿਨ ਪ੍ਰਾਨਨ ਕੀ ਸਭ ਆਸ ਚੁਕਾਈ।
ਉਹਨਾਂ ਨੂੰ ਵੀ ਜਿਉਣ ਦੀ ਪ੍ਰਾਣਾਂ ਦੀ ਆਸ ਸਾਰੀ ਚੱਕ ਦਿੱਤੀ।
ਲੈ ਕਰ ਮੈਂ ਆਸ ਸਿਆਮ ਭਨੈ,
ਇਸ ਪ੍ਰਕਾਰ ਹੱਥ ਵਿੱਚ ਲੈ ਕੇ ਤਲਵਾਰ ਮਹਾਰਾਜ ਕਹਿੰਦੇ ਹਨ,
ਜਿਨ ਧਾਇ ਕੈ ਆਏ ਕੈ ਕੀਨੀ ਲੜਾਈ।
ਜਿਨ੍ਹਾਂ ਨੂੰ ਭੱਜ ਕੇ ਆ ਕੇ ਲੜਾਈ ਕੀਤੀ ਖੜਗ ਸਿੰਘ ਨਾਲ,
ਅੰਤ ਕੋ ਅੰਤ ਕੇ ਧਾਮ ਗਏ,
ਉਹ ਸਾਰੇ ਅੰਤ ਨੂੰ ਧਰਮ ਰਾਜਾ ਦੇ ਪੁਰੀ ਜਮਪੁਰੀ ਚਲੇ ਗਏ।
ਤਿਨ ਨਾਹ ਕੇ ਆਪਣੀ ਦੇਹ ਗਵਾਈ।
ਐਵੇਂ ਵਿਅਰਥ ਆਪਦੀ ਦੇਹ ਗਵਾ ਬੈਠੇ ਜੰਗ ਕਰਨ ਵਾਲੇ।
ਸਵਈਆ ਬਹਰੋ ਰਨ ਮੈਂ ਰਿਸ ਕੈ 10 ਸੈ ਗਜ,
ਫਿਰ 10 ਹਾਥੀ ਗੁੱਸੇ ਦੇ ਨਾਲ ਆ ਕੇ ਜੰਗ 'ਚ
ਐਤ ਤੁਰੰਗ ਚਮੂ ਹਨ ਡਾਰੀ।
ਐ 10,000 ਘੋੜੇ ਫੌਜ ਸਾਰੀ ਮਾਰ ਸਿੱਟੀ ਨਾਲ,
ਦੋਏ ਸਤ ਸਿਅੰਦਨ ਕਾਟ ਦਏ,
200 ਰਥ ਕੱਟ ਕੇ ਸਿੱਟ ਦਿੱਤਾ ਯੋਧੇ ਨੇ।
ਬਹੁ ਵੀਰ ਹਨੇ ਬਲ ਕੈ ਆਸ ਧਾਰੀ।
ਤਲਵਾਰ ਹੱਥ ਦੀ ਧਾਰ ਕੇ ਬਹੁਤ ਜ਼ੋਰ ਦੇ ਨਾਲ ਸੂਰਮੇ ਮਾਰ ਦਿੱਤੇ।
20,000 ਪਦਾਂਤ ਹਨੇ,
20,000 ਪੈਦਲ ਮਾਰਤਾ ਖੜਗ ਸਿੰਘ ਨੇ।
ਦਰੁਮ ਸੇ ਗਿਰ ਹੈ ਰਨ ਭੂਮ ਮੰਝਾਰੀ।
ਦੁਰਮ ਬਿਰਛਾਂ ਦੀ ਨਿਆਈ ਡਿੱਗਦੇ ਜੰਗ ਭੂਮਿਕਾ ਚ ਨਾਲ ਇਹਦੇ ਫੌਜ ਹੈ ਇਹਦੀ ਆਪਣੀ ਖੜਗ ਸਿੰਘ ਰਾਜੇ ਦੀ।
ਮਾਨੋ ਹਨੂ ਰਿਸ ਰਾਵਨ ਬਾਗ ਕੀ,
ਮਾਨੋ ਸਾਧ ਸਿੰਘ ਜੀ ਗੁੱਸਾ ਖਾ ਕੇ ਨਾ ਹਨੂਮਾਨ ਨੇ ਅਸ਼ੋਕ ਬਾਗ ਦੀ ਹਨੂਮਾਨ ਨੇ
ਮੂਲ ਹੂੰ ਤੇ ਜਰ ਮੇਖ ਉਖਾਰੀ।
ਜਿਵੇਂ ਮੁੱਢ ਤੋਂ ਸਾਰੇ ਪੱਟ ਕੇ ਫਲ ਫੁੱਲ ਦੇ ਖਾਣ ਦੇ ਬਹਾਨੇ ਸੀਤਾ ਤੋਂ ਆਗਿਆ ਲੈ ਕੇ ਅਸ਼ੋਕ ਬਣੀ ਪੱਟ ਦਿੱਤੀ ਸੀ ਮੁੱਢੋਂ, ਐਂ ਉਖੇੜ ਦਿੱਤੇ ਸਾਰੇ ਰਾਜੇ।
ਜਰ ਮੇਖ ਉਖਾਰੀ।
ਜੜ ਉਹਨਾਂ ਦੀ ਮੇਖ ਜਿਹੜੀ ਸੀ, ਮੇਖ ਤਾਂ ਹੁੰਦੀ ਹੈ ਕਿੱਲਾ ਜਿਵੇਂ ਹੁੰਦਾ ਆਸਰਾ, ਤੇ ਜੜ ਬਿਰਛਾਂ ਦੀ ਹੁੰਦੀ ਹੈ, ਸਾਰੀ ਜੜ ਮੇਖ ਉਖੇੜ ਦਿੱਤੀ ਉਹਨਾਂ ਦੀ, ਜਿੰਨੀ ਪਿਛਲੀ ਔਲਾਦ ਵਗੈਰਾ ਸਾਰੇ ਜਿਹੜੇ ਚੜ੍ਹ ਕੇ ਆਏ ਛੋਟੇ ਮੁੰਡੇ ਸਭਨਾਂ ਨੂੰ ਸਮਾਪਤ ਕਰ ਦਿੱਤਾ।
ਸਵਈਆ ਰਾਖਸ ਅਬਰ ਹੁਤੋ ਹਰ ਕੀ ਦੇਸ਼,
ਇੱਕ ਅੱਬਰ ਨਾਮੇ ਦੈਂਤ ਸੀ ਕ੍ਰਿਸ਼ਨ ਦੀ ਤਰਫ ਦਾ,
ਸੋ ਬਲ ਕੈ ਨਿਰਪੀ ਉਪਰ ਧਾਇਓ।
ਉਹ ਜ਼ੋਰ ਕਰਕੇ ਜਰਾ ਰਾਜੇ ਖੜਗ ਸਿੰਘ ਤੇ ਦੌੜ ਕੇ ਆਇਆ।
ਸ਼ਸਤਰ ਸੰਭਾਰ ਸਭਾ ਆਪਣੇ,
ਸਾਰੇ ਸ਼ਸਤਰਾਂ ਨੂੰ ਸੰਭਾਲ ਲਏ ਆਪਦੇ।
ਚਪਲਾ ਸਮ ਲੈ ਆਸ ਕੋਪ ਬਢਾਇਓ।
ਬਿਜਲੀ ਵਰਗੀ ਤਲਵਾਰ ਲੈ ਕੇ ਬੜਾ ਗੁੱਸਾ ਵਧਾਇਆ।
ਗਾਜਤ ਹੀ ਬਰਖਿਓ ਬਰਖਾ ਸਰ,
ਤੀਰ ਗੱਜਦਾ ਹੋਇਆ ਬਰਖਾ ਗੱਜਦਾ ਹੋਇਆ, ਤੀਰਾਂ ਦੀ ਬਰਖਾ ਵਰਖਾਈ ਉਸ ਨੂੰ ਗੱਜ ਕੇ ਬੱਦਲ ਵਾਂਗੂ।
ਸਿਆਮ ਕਬੀਸਰ ਯਉ ਗੁਣ ਗਾਇਓ।
ਕਲਗੀਧਰ ਜੀ ਕਹਿੰਦੇ ਇਸ ਤਰ੍ਹਾਂ ਗੁਣ ਗਾਉਣੇ ਉਹ ਯੋਧੇ ਦੇ,
ਮਾਨਹੁ ਗੋਪਨ ਕੇ ਗਨ ਪਾਏ,
ਮਾਨੋ ਗੋਪਾਂ ਦੇ ਗਣ ਸਮੂਹ ਦੇ ਉੱਤੇ
ਆਤ ਕੋਪ ਕੀਏ ਮਗਵਾ ਚੜ ਆਇਓ।
ਜਿਵੇਂ ਇੰਦਰ ਚੜ੍ਹ ਕੇ ਆਏ ਸੀ ਨਾ ਬੱਦਲਾਂ ਦੇ ਨਾਲ ਗੋਕੁਲ ਨੂੰ ਰੋੜਨਾ ਚਾਹੁੰਦੇ ਸੀ, ਐ ਇਹ ਦੈਂਤ ਆਇਆ ਚੜ੍ਹ ਕੇ ਤੀਰਾਂ ਦੀ ਵਰਖਾ ਕੀਤੀ।
ਦੈਂਤ ਚਮੂ ਘਨ ਜਿਉ ਉਮੜੀ,
ਦੈਂਤਾਂ ਦੀ ਫੌਜ ਜਿਹੜੀ ਸੀ ਇਹਦੇ ਨਾਲ ਦੀ ਬੱਦਲਾਂ ਨੂੰ ਉਛਲ ਕੇ ਆਈ।
ਮਨ ਮੈਂ ਨ ਕਛੂ ਨਿਰਭਉ ਡਰ ਕੀਨੋ।
ਰਾਜੇ ਨੇ ਕੋਈ ਭੈ ਨਹੀਂ ਕੀਤਾ ਖੜਗ ਸਿੰਘ ਨੇ ਨਾ ਦੈਂਤਾਂ ਦਾ।
ਕੋਪ ਵਢਾਏ ਘਨੋ ਚਿਤ ਮੈਂ,
ਬਹੁਤ ਸਾਰਾ ਗੁੱਸਾ ਵਧਾ ਕੇ ਚਿੱਤ ਵਿੱਚ ਆ ਇਧਰ ਨੂੰ ਥੋੜਾ ਇਹਦਾ ਮੂੰਹ ਕਰ ਲੈਣਾ।
ਧਨ ਬਾਨ ਸੰਭਾਰ ਭਲੇ ਕਰ ਲੀਨੋ।
ਧਨਖ ਤੇ ਤੀਰ ਭਲੀ ਪ੍ਰਕਾਰ ਸੰਭਾਲ ਲਿਆ।
ਖੈਂਚ ਕਾ ਕਾਨ ਪ੍ਰਮਾਨ ਕਮਾਨ,
ਉਸ ਵੇਲੇ ਖਿੱਚ ਕੇ ਕੰਨਾਂ ਤੱਕ ਕਮਾਨ ਦੇ ਤਾਈਂ
ਸੋ ਛੇਦ ਹਿਰਦਾ ਸਰਸੋਂ ਅਰ ਦੀਨੋ।
ਦੁਸ਼ਮਣ ਦਾ ਪੇਟ ਪਾੜ ਦਿੱਤਾ ਤੀਰ ਦੇ ਨਾਲ।
ਮਾਨਹੁ ਬਾਂਬੀ ਮੈਂ ਸਾਂਪ ਤਸਿਓ,
ਮਾਨੋ ਬਰਮੀ ਵਿੱਚ ਸੱਪ ਧਸ ਗਿਆ ਹੈ।
ਕਬ ਨੇ ਜਸ ਤਾਂ ਸ਼ਬ ਕੋ ਇਮ ਚੀਨੋ।
ਕਲਗੀਧਰ ਜੀ ਕਹਿੰਦੇ ਉਹ ਸੋਭਾ ਦਾ ਅਸੀਂ ਜੈਸੇ ਜਾਣਿਆ ਹੈ।
ਸਵਈਆ ਬਾਨਨ ਸੰਗ ਸੋ ਮਾਰ ਕੈ ਸਤਰਨ,
ਦੁਸ਼ਮਣਾਂ ਨੂੰ ਤੀਰਾਂ ਦੇ ਨਾਲ ਮਾਰ ਕੇ ਖੜਗ ਸਿੰਘ ਨੇ।
ਰਾਮ ਭਨੇ ਆਸ ਸੋ ਪੁਨ ਮਾਰਿਓ।
ਇੱਥੇ ਰਾਮ ਵੀ ਮਾਤਾ ਜੀ ਦਾ ਲਾਡਲਾ ਨਾਮ ਰੱਖਿਆ ਸੀ, ਦਾਦੀ ਮਾਤਾ ਨਾਨਕੀ ਜੀ ਰਾਮ ਕਿਹਾ ਕਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ। ਤੇ ਮਾਤਾ ਜੀ ਨਜ਼ਰ ਲੱਗਣ ਤੋਂ ਮਾਤਾ ਮਾਵਾਂ ਦਾ ਪਿਆਰ ਹੁੰਦਾ ਹੈ, ਮਾਤਾ ਗੁਜਰੀ ਜੀ ਸਿਆਮ ਨਾਮ ਕਰਕੇ ਸੱਦਿਆ ਕਰਦੇ। ਉਹ ਦੋਵੇਂ ਨਾਮ ਤਖੱਲਸ ਮਹਾਰਾਜ ਨੇ ਕਵਿਤਾ 'ਚ ਵਰਤੇ ਹੈ, ਜਿੱਥੇ ਕਵਿਤਾ ਰਚੀ ਹੈ। ਇਸ ਪ੍ਰਕਾਰ ਸਤਿਗੁਰਾਂ ਦੇ ਨਾਮ ਸਮਝਣੇ। ਸਿਆਮ ਤੇ ਰਾਮ ਕਵੀ ਕੋਈ ਨਹੀਂ, 52 ਕਵੀਆਂ ਦੀ ਕਵਿਤਾ 'ਚ ਕੋਈ ਕਵੀ ਨਹੀਂ ਆਉਂਦਾ ਉਸ ਵਿੱਚ। ਉਹ ਮਦਰਾਸ ਵਿੱਚ ਉਹਨਾਂ ਦੇ 64 ਮਣ ਪੱਤਰੇ ਪਏ ਆ ਜਿਹੜੇ ਲਿਖਤ ਦੀਆਂ ਪੋਥੀਆਂ ਹਨ, ਉਹਨਾਂ ਨੇ ਲਿਖੀ ਕਵਿਤਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ 52 ਕਵੀਆਂ 'ਚ ਕਿਸੇ ਕਵੀ ਦਾ ਨਾਮ ਨਾ ਸਿਆਮ ਨਾ ਰਾਮ ਨਹੀਂ ਹੈ।
ਰਾਮ ਭਨੇ ਆਸ ਸੋ ਪੁਨ ਮਾਰਿਓ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਤਲਵਾਰ ਦੇ ਨਾਲ ਉਸ ਨੂੰ ਫੇਰ ਮਾਰਿਆ।
ਸ਼ਰੌਨ ਸਮੂਹ ਪਰਿਓ ਤਿਹ ਤੇ ਧਰ,
ਬਹੁਤ ਧਰਤੀ ਦੇ ਉੱਤੇ ਖੂਨ ਪੈ ਗਿਆ,
ਪ੍ਰਾਨ ਬਿਨਾ ਕਰ ਭੂ ਪਰ ਡਾਰਿਓ।
ਧਰਤੀ ਦੇ ਉੱਤੇ ਸਿੱਟ ਦਿੱਤਾ ਪ੍ਰਾਣਾਂ ਤੋਂ ਬਿਨਾਂ ਕਰਕੇ।
ਤਾ ਸ਼ਵ ਕੀ ਉਪਮਾ ਲਖ ਕੈ,
ਉਹ ਸੋਭਾ ਦੀ ਉਪਮਾ ਨੂੰ ਜਾਣ ਕਰਕੇ
ਕਬ ਨੇ ਮੁਖ ਤੇ ਇਹ ਭਾਂਤ ਉਚਾਰਿਓ।
ਹਜ਼ੂਰ ਕਹਿੰਦੇ ਅਸੀਂ ਮੁਖੋਂ ਇਸ ਤਰ੍ਹਾਂ ਉਚਾਰਿਆ ਹੈ,
ਖੱਗ ਲਗਿਓ ਤਿਹ ਕੋ ਨਹੀਂ ਮਾਨੋ,
ਇਹ ਮਾਨੋ ਤਲਵਾਰ ਨਹੀਂ ਲੱਗੀ ਉਸ ਦੇ ਤਾਈਂ,
ਲੈ ਕਰ ਮੈਂ ਜਮ ਦੰਡ ਪ੍ਰਹਾਰਿਓ।
ਮਾਨੋ ਜਮ ਨੀ ਡੰਡਾ ਮਾਰਿਆ ਮੌਤ ਕਰਨ ਵਾਸਤੇ ਉਸ ਦੇ।
ਸਵਈਆ ਰਾਖਸ ਮਾਰ ਲਿਓ ਜਬ ਹੀ, ਤਬ ਰਾਖਸ ਕੋ ਰਿਸ ਕਾ ਦਲ ਧਾਇਓ।
ਜਦੋਂ ਇਹ ਰਾਖਸ਼ ਮਾਰ ਲਿਆ, ਉਦੋਂ ਰਾਖਸ਼ ਦਾ ਦਲ ਗੁੱਸਾ ਕਰਕੇ ਆਇਆ ਖੜਗ ਸਿੰਘ ਦੇ ਉੱਤੇ।
ਆਵਤ ਹੀ ਕਬ ਸਿਆਮ ਕਹੈ, ਬਿਪਦਾ ਯੁੱਧ ਲਾਇ ਅਤ ਯੁੱਧ ਮਚਾਇਓ।
ਸਾਹਿਬ ਕਹਿੰਦੇ ਆਉਂਦਿਆਂ ਸਾਰੀ ਨਾਨਾ ਤਰ੍ਹਾਂ ਦੇ ਸ਼ਸਤਰ ਲੈ ਕੇ ਬੜਾ ਜੰਗ ਮਚਾਇਆ।
ਦੈਂਤ ਘਨੇ ਤਹਿ ਘਾਇਲ ਹੁਆਏ,
ਬਹੁਤ ਸਾਰੇ ਦੈਂਤ ਜ਼ਖਮੀ ਹੋ ਗਏ।
ਬਹੁ ਘਾਇਨ ਸੋ ਖੜਗੇ ਸਹਿ ਘਾਇਓ।
ਬਹੁਤ ਸਾਰਿਆਂ ਜ਼ਖਮਾਂ ਦੇ ਨਾਲ ਖੜਗ ਸਿੰਘ ਨੂੰ ਵੀ ਮਾਰਨਾ ਕੀਤਾ।
ਸੋ ਸਹਿ ਕੈ ਆਸ ਕੋ ਗਹਿ ਕੈ,
ਉਹਨਾਂ ਦੇ ਸਹਾਰਲੇ ਜ਼ਖਮ ਖੜਗ ਸਿੰਘ ਨੇ ਤਲਵਾਰ ਨੂੰ ਪਕੜ ਕੇ
ਨਿਰਪ ਜੁੱਧ ਕੀਓ ਨਹੀਂ ਘਾਉ ਜਤਾਇਓ।
ਆਪ ਦਾ ਜ਼ਖਮ ਨਹੀਂ ਜਤਾਇਆ, ਇੰਨਾ ਜੰਗ ਕੀਤਾ, ਪੀੜ ਨਹੀਂ ਮੰਨੀ।
ਧਾਇ ਪਰੇ ਸਭ ਰਾਖਸ ਯਾ ਪਰ,
ਇਸ ਪ੍ਰਕਾਰ ਸਾਰੇ ਦੈਂਤ ਖੜਗ ਸਿੰਘ ਤੇ ਭੱਜ ਕੇ ਪਏ।
ਹੈ ਤਿਨ ਕੈ ਮਨ ਕੋਪ ਬੜਿਓ।
ਉਹਨਾਂ ਦੇ ਮਨ 'ਚ ਬੜਾ ਗੁੱਸਾ ਵਧਿਆ ਹੋਇਆ ਹੈ।
ਗਹਿ ਬਾਨ ਕਮਾਨ ਗਦਾ ਬਰਸ਼ੀ,
ਕਿਸੇ ਨੇ ਬਾਣ ਪਕੜੇ ਹੈ, ਕਮਾਨ ਪਕੜੀ ਹੋਈ ਹੈ, ਗਦਾ ਗੁਰਜਾਂ ਬਰਛੀਆਂ ਪਕੜੀਆਂ ਹੋਈਆਂ।
ਤਿਨ ਮਿਆਨਹੁ ਤੇ ਕਰਵਾਰ ਕੱਢਿਓ।
ਕਿਸੇ ਨੇ ਕਿਰਪਾਨ ਨੂੰ ਮਿਆਨ ਚੋਂ ਕੱਢ ਲਿਆ ਹੈ।
ਸਭ ਦਾਨਵ ਤੇਜ ਪ੍ਰਚੰਡ ਕੀਓ,
ਸਾਰੇ ਦੈਂਤ ਬੜੇ ਤਿੱਖੇ ਤੋਂ ਤਿੱਖੇ ਤੇ ਹੋਏ, ਤੇਜ਼ ਦੇ ਸਹਿਤ ਹੋਏ ਗੁੱਸੇ ਦੇ।
ਰਿਸ ਪਾਵਕ ਮੈਂ ਤਿਨ ਅੰਗ ਡਢਿਓ।
ਉਹਨਾਂ ਦੇ ਗੁੱਸੇ ਰੂਪੀ ਅੱਗ ਚ ਅੰਗ ਜਿਹੜੇ ਸੀ ਡੜ ਕੇ ਸੜ ਗਏ।
ਇਹ ਪ੍ਰਾਂਤ ਪ੍ਰਹਾਰਤ ਹੈ ਨਿਰਪ ਕਉ,
ਇਉਂ ਰਾਜੇ ਨੂੰ ਮਾਰਦੇ ਖੜਗ ਸਿੰਘ ਨੂੰ।
ਤਨ ਕੰਚਨ ਮਾਨੋ ਸੁਨਾਰ ਗੜਿਓ।
ਮਾਨੋ ਸਾਧ ਸਿੰਘ ਜੀ ਸੋਨੇ ਦਾ ਸਰੀਰ ਹੈ, ਖੜਗ ਸਿੰਘ ਦਾ ਸੁਨਿਆਰੇ ਘੜਦੇ ਆ, ਘਾੜ ਤੇ ਐ ਪੈਂਦੇ ਹੈ ਤੀਰ ਦੇ ਤੇ।
ਸਵਈਆ ਜਿਨਹੂ ਨਿਰਪ ਕੇ ਸੰਗ ਜੁੱਧ ਕੀਓ,
ਜਿਨ੍ਹਾਂ ਜਿਨ੍ਹਾਂ ਨੇ ਖੜਗ ਸਿੰਘ ਦੇ ਨਾਲ ਜੰਗ ਕੀਤਾ,
ਸੋ ਸਭਾ ਇਨਹੂ ਹੱਥ ਕੈ ਤਬ ਦੀਨੇ।
ਸਾਰੇ ਨੂੰ ਮਾਰ ਦਿੱਤੇ।
ਔਰ ਜਿਤੇ ਅਰ ਜੀਤ ਬਚੈ,
ਹੋਰ ਜਿੰਨੇ ਜਿਉਂਦੇ ਦੁਸ਼ਮਣ ਬਚੇ,
ਤਿਨ ਕੇ ਬਦ ਕਉ ਕਰ ਆਯੁਧ ਲੀਨੇ।
ਉਹਨਾਂ ਦੇ ਮਾਰਨ ਵਾਸਤੇ ਖੜਗ ਸਿੰਘ ਨੇ ਹੱਥ 'ਚ ਸ਼ਸਤਰ ਪਕੜ ਲਏ।
ਤਉ ਇਨ ਭੂਪ ਸਰਾਸਨ ਲੈ,
ਉਸ ਵੇਲੇ ਰਾਜੇ ਨੇ ਧਨਖ ਲੈ ਕੇ
ਕੀਏ ਸਤਰਨ ਕੇ ਤਨ ਮੁੰਡਨ ਹੀਨੇ।
ਸਾਰਿਆਂ ਦੇ ਸਿਰ ਜਿਹੜੇ ਸੀ ਸਿਰਾਂ ਤੋਂ ਬਗੈਰ ਕਰ ਦਿੱਤੇ ਸਰੀਰ, ਐਸੇ ਤੀਰ ਚਲਾਏ ਇਸ ਨੇ।
ਜੋ ਨਾ ਡਰੇ ਸੋ ਲਰੇ ਪੁਨ ਧਾਏ,
ਜਿਵੇਂ ਸਪੇਨ ਗੰਨਾਂ ਚੋਂ ਬਾਹਲੀਆਂ ਗੋਲੀਆਂ ਚੱਲਦੀਆਂ, ਐ ਇਹਦੇ ਧਨਖ ਚੋਂ ਤੀਰ ਹੀ ਤੀਰ ਚੱਲਦੇ ਹਨ।
ਜੋ ਨਾ ਡਰੇ ਸੋ ਲਰੇ ਪੁਨ ਧਾਏ।
ਜਿਹੜੇ ਨਹੀਂ ਡਰੇ ਫਿਰ ਭੱਜ ਕੇ ਆ ਕੇ ਲੜੇ।
ਨਿਦਾਨ ਵਹੀ ਨਿਰਪ ਖੰਡਨ ਕੀਨੇ।
ਉਹ ਅੰਤ ਨੂੰ ਰਾਜੇ ਨੇ ਉਹ ਵੀ ਟੁਕੜੇ ਟੁਕੜੇ ਕਰ ਦਿੱਤੇ।
ਤਉ ਇਨ ਭੂਪ ਸਰਾਸਨ ਲੈ, ਕੀਏ ਸਤਰਨ ਕੇ ਤਨ ਮੁੰਡਨ ਹੀਨੇ। ਜੋ ਨਾ ਡਰੇ ਸੋ ਲਰੇ ਪੁਨ ਧਾਏ, ਨਿਦਾਨ ਵਹੀ ਨਿਰਪ ਖੰਡਨ ਕੀਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।